ਹਾਂਜੀ, ਇੱਕ ਅਸੀਂ ਆਪਣਾ ਦੋਸ਼ੀ ਕਾਬੂ ਕੀਤਾ ਹੈ 169/24 ਮੁਕੱਦਮੇ 'ਚ, ਜਿਸ ਕੋਲੋਂ ਪਲਸਰ ਮੋਟਰਸਾਈਕਲ ਦੇ ਦੋ ਮੋਬਾਈਲ ਬਰਾਮਦ ਕੀਤੇ ਨੇ। ਇਹਨੇ ਕੁਛ ਹੀ ਦਿਨ ਪਹਿਲਾਂ ਇੱਕ ਲੇਡੀ ਦਾ ਪਰਸ ਖੋਹਿਆ ਸੀ, ਜਿਸ 'ਚ ਮੋਬਾਈਲ ਬਰਾਮਦ ਕਰ ਲਏ ਤੇ ਹੁਣ ਇਸ ਤੋਂ ਬਾਅਦ ਜਿਹੜਾ ਹੋਰ ਪੁੱਛਗਿੱਛ ਚੱਲ ਰਹੀ ਹੈ, ਜੋ ਹੋਰ ਬਰਾਮਦ ਕਰਨਾ ਬਾਕੀ ਹੈ, ਜਿਸ ਵਿੱਚ ਇਸ ਨੇ ਹੋਰ ਵੀ ਖੋਹਾਂ ਕੀਤੀਆਂ ਨੇ। ਉਸ ਵਿੱਚ ਸਾਡੇ ਕੋਲ ਦਰਜ ਮੁਕੱਦਮਾ 62/24 ਹੈ ਇੱਕ, ਇੱਕ 51/24 ਤੇ 218/24, ਜਿਸ 'ਚ ਪਲਸਰ ਮੋਟਰਸਾਈਕਲਾਂ ਨੇ ਚੈਨ ਸਨੈਚਿੰਗ ਕੀਤੀ ਹੈ ਤੇ ਖੋਹਾਂ ਕੀਤੀਆਂ ਨੇ ਅਲੱਗ ਅਲੱਗ। ਇਹਦੇ ਨਾਲ ਜੋ ਹੋਰ ਵਿਅਕਤੀ ਸੀ, ਉਹਦੀ ਅਸੀਂ ਸ਼ਾਮ ਨੂੰ ਉਹਦੀ ਪੁੱਛ ਪੜਤਾਲ ਕਰ ਰਹੇ ਹਾਂ, ਜੋ ਉਹ ਵੀ ਜਲਦੀ ਤੋਂ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ।
ਸਰ, ਕਿੱਥੇ ਦੇ ਰਹਿਣ ਵਾਲੇ ਆ?
ਇਹ ਪੰਡਵਾ ਪਿੰਡ ਦਾ ਰਹਿਣ ਵਾਲਾ, ਨਾਮ ਇਹਦਾ ਜਸਕਰਨ ਹੈ ਜੀ। ਜੋ ਇਹਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਪਤਾ ਕੀਤਾ ਜਾ ਰਿਹਾ ਹੋਰ ਕਿੰਨੀਆਂ ਖੋਹਾਂ ਇਹਨੇ ਕੀਤੀਆਂ ਨੇ, ਕਿਉਂਕਿ ਕਾਫੀ ਆਲੇ ਦੁਆਲੇ ਵੀ ਇਹਨੇ ਹੋਰ ਥਾਣਿਆਂ 'ਚ ਵੀ ਖੋਹਾਂ ਕੀਤੀਆਂ।